ਉਹ ਵਸੀ ਪੂਰੀ ਅਨੰਦਾਂ ਦਾ ਹੱਕ ਸੱਚ ਤੇਰਾ ਦਾ ਰਹੀ ਏ ਇੱਕ ਮਾਲਾ ਤੇਜ ਸੀ ਹੱਥ ਤੂ ਤੇ ਉਹ ਸੰਤ ਦੇ ਨਾਲ ਸਿਪਾਹੀ ਏ ਉਹਨੇ ਕੌਮ ਸਜਾਈ ਸ਼ੇਰਾਂ ਜਈ ਵਿੱਚ ਰੱਖੇ ਕੋਈ ਪਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ ਉਨੇ ਪਾਪ ਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਕੋਲ ਦਿੱਤੇ ਵਿੱਚ ਜੁਰਤ ਮਲਾ ਕੇ ਖੰਡੇ ਦੀ ਸੀ ਮਰਦ ਵਿੱਚ ਲਖਣ ਟੋਲ ਦਿੱਤੇ ਆਜ ਨਾ ਸੀਸ ਦਿੱਤਾ ਗੁਰੂ ਆਪਣੇ ਨੂੰ ਓਥਾਂ ਥਾਂ ਤੇ ਸਿਰ ਧਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ ਕਦੇ ਸਰਸਾ ਨੇ ਕਦੇ ਗੜੀਆਂ ਨੇ ਕਦੇ ਸਰਸਾ ਨੇ ਕਦੇ ਸਰਸਾ ਨੇ ਕਦੇ ਗੜੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ ਇਤਿਹਾਸ ਚ ਸਾਡੀਆਂ ਨੀਹਾਂ ਨੇ ਜਿਨ੍ਹਾਂ ਮਾਣੇ ਸੱਥਰ ਯਾਰੜੇ ਦੇ ਅੱਖ ਖੇੜਿਆਂ ਵਾਲਿਓ ਕਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਹਿੰਦੇ ਮੌਤ ਤੋਂ ਡਰਦੇ ਨਹੀਂ ਇਹ ਦਾਨੀ ਕਵੀ ਤਪਸਵੀ ਨੇ ਇਹ त्यागी ਸਭ ਕੁਝ ਵਾਰ ਦਿੰਦੇ ਇਹ ਤੇਜ ਦੇ ਧਨੀ ਤਾਂ ਉੱਤਮ ਨੇ ਪਰ ਕਲਮ ਨਾਲ ਵੀ ਮਾਰ ਦਿੰਦੇ ਜੋ ਆਸ਼ਕ ਹੋਣ ਆਜ਼ਾਦੀਆਂ ਦੇ ਜੋ ਆਸ਼ਕ ਹੋਣ ਆਜ਼ਾਦੀਆਂ ਦੇ ਉਹ ਕਦੇ ਗੁਲਾਮੀ ਉਹ ਕਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ ਕਦੇ ਮੌਤ ਤੋਂ ਡਰਦੇ ਨਹੀਂ ਜੇ ਸੁਣਿਆ ਕਰੀਆ ਘਾਲ ਮੈਂ ਆਸਾਂ ਦੇ ਆਸਤੋ ਨਹੀਂ ਲਾਉ ਬਤੋ Ore sohra sadriya akal Ore sonya sadriya akal